Hello ਜੀ, Sat Shree Akal ਸਾਰਿਆਂ ਨੂੰ। Sukh vlogs Boparai channel ਤੇ ਤੁਹਾਡਾ ਸਵਾਗਤ ਹੈ। YouTube family ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ Sat Shree Akal. ਮੈਂ ਕੁਲਵੀਰ ਬੋਪਾਰਾਏ ਤੋਂ। ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤਾਂ ਜੋ ਆਉਣ ਵਾਲੇ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਤੇ ਬੈਲ ਆਲ ਦਾ ਘੰਟੀ ਦਾ ਮਤਲਬ ਸੁੱਚ ਦੱਬ ਲਿਆ ਕਰੋ, ਹੈ ਨਾ। ਤੇ ਸਾਡੇ ਵਲੋਗ ਨੂੰ ਐਂਡ ਤੱਕ ਦੇਖਿਆ ਕਰੋ ਤੇ ਸੋਹਣਾ ਜਿਹਾ ਕਮੈਂਟ ਕਰ ਦਿਆ ਕਰੋ। ਤੇ ਅੱਜ ਹੈਗੀ ਤਰੀਕ ਬਾਈ ਤੇ ਦਿਨ ਹੈਗਾ ਸ਼ੁੱਕਰਵਾਰ ਦਾ ਤੇ ਮਾਰਨਿੰਗ ਟਾਈਮ ਆ ਤੇ ਨੌ ਵਜੇ ਦਾ ਟਾਈਮ ਹੈ ਮੈਨੂੰ ਲੱਗਦਾ। ਤੇ ਬੱਚੇ ਸਕੂਲ ਚੱਲ ਗਏ ਆ ਤੇ ਮੈਂ ਸਬਜ਼ੀ ਆਈ ਆ ਖੂਹ ਤੇ ਅੱਜ। ਤੇ ਦੇਖੋ ਜੀ, ਬੜੇ ਦਿਨਾਂ ਬਾਅਦ ਗੇੜਾ ਲੱਗਾ ਖੂਹ ਦਾ। ਤੇ ਆਪਣੀ ਫਸਲ ਵਾੜੀ ਦੇਖਣੀ ਚਾਹੀਦੀ ਆ ਕੇ, ਹਨਾ, ਤੇ ਘੁੰਮਣਾ ਫਿਰਨਾ ਚਾਹੀਦਾ ਆ। ਫਿਰ ਪਤਾ ਲੱਗਦਾ ਹੈ। ਤਾਂ ਘਰ ਬੈਠਿਆਂ ਨੂੰ ਆਪਾਂ ਨੂੰ ਕੁਛ ਨਹੀਂ ਪਤਾ ਲੱਗਦਾ ਹੈ ਨਾ। ਆਓ ਜਾਓ, ਨਿਕਲੋ ਬਾਹਰ ਤੇ ਫਿਰ ਆਪਾਂ ਨੂੰ ਪਤਾ ਲੱਗਦਾ ਆ ਵੀ ਕਿੱਥੇ ਕੀ ਬੀਜਿਆ ਆ, ਕੀ ਨਹੀਂ, ਕਿੰਨਾ ਬੀਜਿਆ, ਕਿੱਦਾਂ, ਹਨਾ। ਤੇ ਫਿਰ ਆਪਾਂ ਨੂੰ ਸਾਰਾ ਪਤਾ ਲੱਗਦਾ। ਤੇ ਦੇਖੋ ਜੀ, ਪੱਠੇ ਬੀਜੇ ਆ, ਪੱਠੇ ਥੋੜ੍ਹੇ ਸਾਡੇ ਲੇਟ ਆ ਤੇ ਚਲੋ ਖੈਰ ਹੋ ਜਾਣੇ ਆ, ਤਾਂ ਸਫੇਦੇ ਵੀ ਹੁੰਦੇ ਆ। ਤੇ ਕਿੰਨਾ ਸੋਹਣਾ ਵਿਊ ਆ ਖੂਹ ਦਾ। ਤੇ ਆ ਦੇਖੋ, ਤੇ ਪੰਛੀ ਚਾਹੇ ਚਲਾਉਣ ਡਏ ਆ ਪੰਛੀ, ਸੋਹਣੀ ਸੋਹਣੀ ਨਿੱਕੀ ਨਿੱਕੀ ਆਵਾਜ਼ ਆਉਂਦੀ ਇਹਨਾਂ ਦੀ। ਸਾਰੇ ਆਪੋ ਆਪਣੇ ਕੰਮਾਂ ਕਾਰਾਂ ਤੇ, ਕੋਈ ਦੁਕਾਨ ਤੇ, ਕੋਈ ਸਕੂਲ, ਕੋਈ ਆਪਣੇ ਖੂਹਾਂ ਤੇ, ਸਾਰੇ ਆਪੋ ਆਪਣੇ ਕੰਮਾਂ ਕਾਰਾਂ ਤੇ ਲੱਗ ਗਏ ਆ। ਤੇ ਕੰਮ ਕਾਰ ਖਤਮ ਕਰਕੇ ਆਪਾਂ ਫਿਰ ਆਪਾਂ ਨੂੰ ਉਹੀ ਸਵੇਰੇ ਸਵੇਰੇ ਕੰਮ ਕਰਨੇ ਪੈਂਦੇ ਆ ਤੇ ਇਹੀ ਆਪਣੀ ਜ਼ਿੰਦਗੀ ਆ। ਤੇ ਉਧਰ ਲਾਈਟ ਆਈ ਹੋਈ ਆ ਤੇ ਮੋਟਰ ਚੱਲਦੀ ਆ, ਹੁਣ ਪਾਣੀ ਮੋੜਨਾ ਆ। ਦੇਖੋ ਜੀ, ਅੱਜ ਕੱਲ੍ਹ ਕੰਮ ਵਧੀਆ ਹੈ, ਆਟੋਮੈਟਿਕ ਸੁੱਚ ਨੱਪੇ ਪਾਣੀ। ਕਿੱਥੋਂ ਉੱਥੋਂ ਪਾਣੀ ਮੋੜਨਾ ਆ ਕਿ ਉਧਰੋਂ ਨੱਕੇ ਮੋੜਨੇ ਆ?
ਉਧਰ ਜਾਈ, ਇੱਧਰ ਆ ਜਾ।
ਅੱਛਾ ਅੱਛਾ, ਠੀਕ ਆ। ਤੇ ਦੇਖੋ ਮੋਟਰ ਚੱਲਦੀ ਪਈ ਆ ਤੇ ਲਾਈਟ ਇਹ ਮਾਰਨਿੰਗ ਟਾਈਮ ਦੀ ਲਾਈਟ ਆ ਇਹ। ਤੇ ਪਹਿਲਾਂ ਹੁੰਦਾ ਸੀ ਜਨਰੇਟਰ, ਇੰਜਣਾਂ ਨਾਲ ਹੁੰਦਾ ਸੀਗਾ ਪਾਣੀ, ਤੇ ਹੁਣ ਸੁੱਚ ਨੱਪੋ ਫਟਾਫਟ, ਕੰਮ ਸੌਖੇ ਆ ਸਾਰੇ। ਕੋਈ ਕੰਮ ਨਹੀਂ ਔਖਾ ਹੈਗਾ ਤੇ ਸਿਰਫ ਇਨਸਾਨ ਮਿਹਨਤੀ ਹੋਵੇ, ਕੰਮ ਕਰਨ ਵਾਲਾ ਹੋਵੇ, ਹੈ ਨਾ। ਤੇ ਬਹੁਤ ਕੁਛ ਕਰਦਿਆਂ ਨੂੰ, ਹੈ ਨਾ। ਜਿਹਨੇ ਕਰਨਾ ਕੁਛ ਨੀਗਾ ਤਾਂ ਉਹਨੇ ਵਿਦੇਸ਼ ਜਾ ਕੇ ਵੀ ਨਹੀਂ ਕਰਨਾ, ਹੈ ਨਾ। ਜਿਹਨੇ ਇੱਧਰ ਕੰਮ ਨਹੀਂ ਕੀਤਾ ਹੈਗਾ ਤਾਂ ਆਪਾਂ ਨੂੰ ਜ਼ਰੂਰ ਕੰਮ ਕਾਰ ਆਪਣੀ ਮਿਹਨਤ ਕਰਨੀ ਚਾਹੀਦੀ ਆ, ਤਾਂ ਜੋ ਕਿਤੇ ਵੀ ਮੁਸ਼ਕਿਲ ਨਹੀਂ ਹੁੰਦਾ ਹੈਗਾ ਨਾ ਕੰਮ ਕਰਨਾ, ਹੈ ਨਾ। ਤੇ ਕੰਮ ਦੇ ਨਾਲ ਤਰੱਕੀਆਂ ਆ ਤੇ ਕੰਮ ਦੇ ਨਾਲ ਹੀ ਬਹਾਰਾਂ ਆ। ਤਾਂ ਅੱਜ ਕੱਲ੍ਹ ਕੋਈ ਨਹੀਂ ਕਿਸੇ ਨੂੰ ਪੁੱਛਦਾ ਕਿਸੇ ਦਾ ਹਾਲ ਚਾਲ ਵੀ ਤੁਸੀਂ ਕਿਹੜੇ ਹਾਲ ਵਿੱਚ ਆ ਜਾਂ ਕਿੱਦਾਂ ਆ, ਕਿ ਤੁਹਾਡਾ ਕੀ ਹਾਲ ਆ। ਤੇ ਆਪਣੀ ਮਿਹਨਤ 'ਤੇ ਵਿਸ਼ਵਾਸ ਰੱਖੋ ਔਰ ਮਿਹਨਤ ਹੀ ਸਾਰਾ ਕੁਛ ਆ, ਹੈ ਨਾ। ਤੇ ਮਿਹਨਤ ਕਰਾਂਗੇ ਤੇ ਰੱਬ ਵੀ ਤਰੱਕੀਆਂ ਪਾਉਂਦਾ ਆ। ਤੇ ਜੇ ਆਪਾਂ ਬਰਨੀਤੇ ਨੀਤਾਂ ਮਾੜੀਆਂ ਰੱਖੀਆਂ ਤਾਂ ਰੱਬ ਵੀ ਸਾਨੂੰ ਉੱਥੇ ਹੀ ਰੱਖਦਾ ਆ।
ਇੱਕ ਗੱਲ ਇਹ ਵੀ ਆ, ਸਾਡੇ ਕੰਮ ਹੋ ਜਾਂਦੇ ਜ਼ਰੂਰ, ਪਰ ਹੁੰਦੇ ਲੇਟ ਆ। ਵਾਹਿਗੁਰੂ ਸੁਣ ਤਾਂ ਲੈਂਦੇ ਆ, ਹਨਾ, ਤੇ ਹੋਣੇ ਜ਼ਰੂਰ ਆ, ਤੇ ਹੋਣੇ ਜ਼ਰੂਰ ਆ, ਹੁੰਦੇ ਲੇਟ ਆ। ਚਲੋ ਖੈਰ, ਹੋਣੇ ਚਾਹੀਦੇ ਆ। ਰੱਬ ਸੁਣਦਾ ਜ਼ਰੂਰ ਸਾਡੀ ਤੇ ਸੁਣੂਗਾ, ਸਾਨੂੰ ਪੂਰੀ ਉਮੀਦ ਆ ਉਹਨਾਂ ਤੇ। ਮਿਹਨਤ ਕਰੀ ਜਾਂਦੇ ਆ ਤੇ ਵੀਡੀਓ ਅਪਲੋਡ ਕਰੀ ਜਾਂਦੇ ਹਨਾ। ਤੇ ਹੁਣ ਆਪਾਂ YouTube ਤੇ ਆ ਗਏ ਤੇ ਹੁਣ ਆਪਾਂ ਮੰਜ਼ਿਲ ਤੱਕ ਪਹੁੰਚ ਕੇ ਰਵਾਂਗੇ ਹਨਾ। ਇਹ ਗੱਲ ਆ। ਦੇਖੋ ਆੜ ਪਾਣੀ ਆ ਨੂੰ ਆਈ ਜਾਂਦਾ ਆ, ਭਰੀ ਜਾਂਦੀ ਆ, ਤੇ ਆੜ ਸਾਫ਼ ਹੋਵੇ ਫਟਾਫਟ ਪਾਣੀ ਫਿਰ ਦੌੜਾ ਹੀ ਆਉਂਦਾ ਆ। ਮੈਨੂੰ ਖੇਤੀਬਾੜੀ ਦਾ ਬੜਾ ਸ਼ੌਂਕ ਆ। ਮੈਂ ਪੱਠੇ ਪੁੱਠੇ ਵੱਢਣੇ, ਉੱਥੇ ਸਬਜ਼ੀ ਬੀਜਣੀ, ਗੁੱਡਣੀ, ਤੇ ਘਰ ਦੇ ਕੰਮ ਕੀਤੇ ਹੋਏ ਕੋਈ ਮੁਸ਼ਕਲ ਨਹੀਂ ਹੁੰਦਾ ਹੈਗਾ ਨਾ। ਤੇ ਜਿਨ੍ਹਾਂ ਨੇ ਘਰ ਦੇ ਕੰਮ ਕੀਤੇ ਕਰਕੇ ਦੇਖੇ ਨੇ, ਉਹਨਾਂ ਨੂੰ ਪਤਾ ਕੀ ਕੰਮ ਕਰ ਕਿੱਦਾਂ ਹੁੰਦੇ ਘਰ ਦੇ। ਤੇ ਸਾਰੇ ਦੁੱਖ ਸੁੱਖ ਦੇਖੇ ਆ, ਔਖੇ ਤੋਂ ਔਖੇ ਟਾਈਮ ਵੀ ਦੇਖੇ ਆ, ਹਨਾ। ਤੇ ਜਰਾ ਜਾਨੀ ਦੁੱਖ ਹੀ ਦੇਖੇ ਆ, ਤੇ ਹੁਣ ਵੀ ਦੇਖਦੇ ਆ। ਚਲੋ ਦੁੱਖ ਸੁੱਖ ਜ਼ਿੰਦਗੀ ਦੇ ਨਾਲ ਹੀ ਆ, ਤੇ ਇਹ ਗੱਲ ਆ। ਤਾਂ ਆਓ ਤੁਹਾਨੂੰ ਹੁਣ ਲੈ ਚੱਲਦੇ ਆ। ਤੇ ਸਾਜੀ ਨੇ ਨੱਕਾ ਮੋੜਤਾ ਆ, ਹਨਾ। ਦੇਖੋ ਜੀ, ਘਰ ਦੇ ਸਾਗ ਦੀ ਬੜੀ ਮੌਜ ਹੁੰਦੀ ਆ, ਤੇ ਘਰ ਦੇ ਸਾਗ ਦੀ ਬਰਕਤ ਵੀ ਬਹੁਤ ਹੁੰਦੀ। ਜਦੋਂ ਆਪਾਂ ਮੁੱਲ ਲੈਂਦੇ ਆ ਤਾਂ ਫਿਰ ਉਹ ਬਰਕਤ ਨਹੀਂ ਹੁੰਦੀ ਹੈਗੀ, ਹਨਾ। ਤੇ ਘਰ ਦੇ ਸਾਗ ਦੀ ਬਹੁਤ ਬਰਕਤ ਹੁੰਦੀ ਹੈ, ਤੇ ਘਰ ਦੇ ਚੀਜ਼ ਹੋਣੀ ਚਾਹੀਦੀ ਹੈ। ਚਲੋ ਖੈਰ, ਜਿਨ੍ਹਾਂ ਦੇ ਹੈ ਨਹੀਂ, ਉਹ ਚਲੋ ਮਜਬੂਰੀ ਹੁੰਦੀ ਉਹਨਾਂ ਨੂੰ, ਹਨਾ, ਇੱਦਾਂ ਹੋ ਜਾਂਦੀ ਆ। ਦੇਖੋ ਜੀ, ਪੱਠਿਆਂ ਨੂੰ ਆ ਗਿਆ ਪਾਣੀ ਤੇ ਪੱਠੇ ਹੋ ਜਾਣੇ ਹੁਣ ਮਿੰਟੋ ਮਿੰਟੀ। ਤੇ ਪਹਿਲਾਂ ਇਹਨੂੰ ਖਾਦ ਵੀ ਪਾਈ ਸੀਗੀ ਤੇ ਪਾਣੀ ਵੀ ਪਹਿਲਾਂ ਲਾਇਆ ਸੀਗਾ। ਤੇ ਜੇ ਆਪਾਂ ਨਹੀਂ ਪਾਣੀ ਦਿੰਦੇ ਫਿਰ ਸੁੱਕ ਜਾਂਦੇ ਆ, ਤੇ ਫਿਰ ਪੱਠੇ <coughs> ਬਹੁਤੀ ਗਰੋਥ ਨਹੀਂ ਕਰਦੇ ਹੈਗੇ। ਤੇ ਉਧਰ ਕਣਕ ਵੀ ਕਿੰਨੀ ਸੋਹਣੀ ਉੱਗੀ ਆ, ਕਣਕ ਵੀ ਬਹੁਤ ਸੋਹਣੀ ਉੱਗੀ ਆ ਤੇ ਵਧੀਆ ਇੱਕਦਮ ਇਕਸਾਰ ਆ। ਤੇ ਵਾਹਿਗੁਰੂ ਸਾਰਿਆਂ ਦੀ ਕਣਕ ਬੀਜੀ ਬੀਜਿਆ ਹਰਿਆ ਕਰੇ, ਹਨਾ, ਤੇ ਮਿਹਨਤ ਵਿੱਚ ਬਰਕਤ ਪਾਵੇ। ਤੇ ਦੇਖੋ ਜੀ, ਬੀਜਾਂਗੇ ਤਾਂ ਫੇਰ ਹੀ ਵੱਢਾਂਗੇ, ਤੇ ਮਿਹਨਤ ਦੇ ਨਾਲ ਸਾਰਾ ਕੁਛ ਆ। ਪਾਣੀ ਆਉਂਦਾ ਭੱਜਾ, ਤਾਂ ਹੁਣ ਪਾਣੀ ਦਾ ਦੇਖੋ ਆੜ ਦਾ ਭਰੀ ਆਉਂਦੀ ਆ, ਤੇ ਪੱਠੇ ਭਰਨੇ ਸਾਰੇ ਹੀ ਇਹ। ਤੇ ਉਹ ਲਾਏ ਅਸੀਂ ਬੋਰੇ। ਤੇ ਸੂਰਾਂ ਦਾ ਤੁਹਾਨੂੰ ਪਿਛਲੀ ਬਲੌਗ 'ਚ ਵੀ ਦੱਸਿਆ ਸੀਗਾ ਵੀ ਸੂਰਾਂ ਦਾ ਸਾਡੇ ਬਹੁਤ ਇੱਥੇ ਪੰਗਾ ਜਿਹਾ ਆ, ਆਉਂਦੇ ਆੜਾ ਆੜਾ ਢਾਹ ਦਿੰਦੇ ਆ ਤੇ ਪੱਠੇ ਵੀ ਸਾਰਾ ਕੁਛ ਖਰਾਬ ਕਰ ਜਾਂਦੇ ਆ। ਪਰ ਹੁਣ ਉਹ ਡਰ ਨੇ ਗੱਡੇ ਹੋਏ ਆ।
ਤੇ ਹੁਣ ਨਹੀਂ ਆਉਂਦੇ ਹੈਗੇ ਤੇ ਡਰ ਜਾਂਦੇ, ਉਹਨਾਂ ਨੂੰ ਐਂ ਲੱਗਦਾ ਵੀ ਕੋਈ ਬੰਦਾ ਅੱਗੇ ਖੜਾ ਹੋਇਆ ਹੈ ਨਾ, ਤੇ ਉੱਦਾਂ ਨਹੀਂ ਡਰਦੇ ਹੈਗੇ। ਤੇ ਉੱਦਾਂ ਮੂੰਹ ਮਾਰ ਮਾਰ ਕੇ ਮਾਰ ਮਾਰ ਕੇ ਸਾਰੀ ਫਸਲ ਆਡਾ ਉਡਾ ਸਭ ਢਾਹ ਦਿੰਦੇ ਆ, ਖਰਾਬ ਕਰ ਦਿੰਦੇ ਆ। ਤੇ ਇੱਧਰੋਂ ਕਮਾਦਾਂ ਚੋਂ ਨਿਕਲ ਆਉਂਦੇ ਆ ਤੇ ਇੱਧਰੋਂ ਬੁੱਟਰਾਂ ਵੱਲੋਂ ਆ ਜਾਂਦੇ ਆ ਤੇ ਨੁਕਸਾਨ ਕਾਫੀ ਕਰਦੇ ਆ। ਤੇ ਹੁੰਦੇ ਬੱਚੇ ਬੱਚੇ ਜਿਹੇ ਇਹਨਾਂ ਦੇ। ਤੇ ਕਣਕ ਵੈਸੇ ਬੀਜੀ ਜਾਂਦੇ ਜ਼ਿਮੀਂਦਾਰ, ਕਈਆਂ ਨੇ ਬੀਜ ਲਈ, ਕਈਆਂ ਦੇ ਹਜੇ ਗੰਢਾਂ ਪਈਆਂ ਆ, ਉਹ ਚੱਕਣ ਵਾਲੀਆਂ, ਤੇ ਅੱਧੇ ਬਸ ਕੰਮ ਚੱਲੀ ਜਾਂਦਾ ਆ। ਤੇ ਅੱਗੇ ਛੇਤੀ ਬੀਜੀ ਜਾਂਦੇ, ਵੈਸੇ ਛੇਤੀ ਤਾਂ ਨਹੀਂ, ਜ਼ਿਮੀਂਦਾਰ ਬੀਜੀ ਜਾਂਦੇ ਆ। ਤੇ ਉਧਰ ਸਾਹਿਬ ਜੀ ਗਏ ਆ ਹਨਾ। ਤੇ ਸਵੇਰੇ ਸਵੇਰੇ ਘੁੰਮਣਾ, ਫਸਲ ਦੇਖਣੀ ਵਧੀਆ ਲੱਗਦਾ ਸਾਰਿਆਂ ਨੂੰ ਹਨਾ। ਦੇਖੋ ਕਿੱਧਰ ਦੀ ਕਿੱਧਰ, ਉਧਰ ਮੋੜ ਘੇੜ ਹੋ ਕੇ ਪੱਠਿਆਂ ਨੂੰ ਪਾਣੀ ਇੱਧਰ ਆ ਜਾਂਦਾ ਆ। ਤੇ ਫਿਰ ਸਾਗ ਹੀ ਸਾਗ ਵਾਧੂ ਹੋ ਜਾਣਾ ਆ। ਇਹ ਥੋੜੀ ਪ੍ਰੋਬਲਮ ਚੱਲਦੀ ਆ ਆੜ ਵਿੱਚੋਂ ਦੀ, ਪੈ ਘੁਮਾਇਆ ਵਿੱਚ ਇਹਦੇ। ਦੇਖੋ ਕਣਕ ਕਿੰਨੀ ਸੋਹਣੀ ਆ, ਵਧੀਆ। ਤੇ ਇਹ ਸਾਡਾ ਇੱਥੋਂ ਕੱਚਾ ਰਸਤਾ, ਬਾਕੀ ਸਾਰਾ ਰਸਤਾ ਹੈ ਨਾ ਉਹ ਬਾਬਾ ਹੰਦਾਲ ਸਰੋਵਰ ਤੋਂ ਲੈ ਕੇ ਤੇ ਬਾਗੜੀਆਂ ਦੇ ਪੁਲ ਤੱਕ ਪੱਕਾ ਹੀ ਆ। ਤੇ ਬੜੀ ਆਵਾਜਾਈ ਇੱਧਰਲੇ ਪਾਸੇ। ਤੇ ਹੁਣ ਖਾੜੇ ਵੱਲ ਦੀ ਘੱਟ ਆ ਤੇ ਇੱਧਰ ਲੋਕੀ ਜ਼ਿਆਦਾ ਜਾਂਦੇ ਆ ਕਿ ਪੱਕਾ ਰੋਡ ਬਣਿਆ ਤੇ ਨਵਾਂ ਰੋਡ ਬਣਿਆ, ਤਾਂ ਮਿੰਟੋ ਮਿੰਟ ਹੀ ਪਹੁੰਚ ਜਾਈਦਾ ਆ ਤੇ ਮਿੰਟੋ ਮਿੰਟ ਆ ਜੀਦਾ ਚੱਲ ਜੀਦਾ ਆ, ਤੇ ਬੜਾ ਸੌਖਾ ਜਿਹਾ ਹੋ ਗਿਆ। ਤੇ ਪਹਿਲਾਂ ਸਮਾਂ ਟੁੱਟਾ ਜਿਹਾ ਸੀਗਾ, ਮੀਂਹ ਆਉਣਾ, ਚਿੱਕੜ ਹੋ ਜਾਣਾ ਤੇ ਬੜਾ ਮੁਸ਼ਕਲ ਜਿਹਾ ਹੁੰਦਾ ਸੀਗਾ। ਤੇ ਹੁਣ ਤਾਂ ਮੌਜਾਂ ਹੀ ਬਹੁਤ ਹੋ ਗਈਆਂ, ਤਾਂ ਹੁਣ ਅਸੀਂ ਜਾਈਦਾ ਇਸੇ ਵੱਲ ਆ। ਹਾਂਜੀ, ਮੋਟਰ ਚੱਲਦੀ ਪਈ, ਉਧਰ ਪੱਠੇ ਭਰ ਹੁੰਦੇ ਪਏ ਆ। ਤੇ ਦੇਖੋ ਨਿੱਘਾ ਨਿੱਘਾ ਪਾਣੀ ਆ, ਨਿੱਘਾ ਪਾਣੀ ਹੁੰਦਾ ਸਵੇਰੇ ਸਵੇਰੇ ਮੋਟਰਾਂ ਦਾ। ਅੰਬ ਦਾ ਲਾਇਆ ਬੂਟਾ ਤੇ ਅੰਬ ਘਰ ਦੇ। ਤੇ ਇੱਧਰ ਇੱਧਰ ਵੀ ਸੋਹਣੀ ਕਣਕ ਉੱਗ ਗਈ ਹੈ, ਬਾਹਰ ਆ ਗਈ ਆ, ਵਧੀਆ ਆ ਹਨਾ। ਤੇ ਇਹਨੂੰ ਪਾਣੀ ਹਜੇ ਅੱਟ ਕੇ ਦੇਣਾ ਆ ਤੇ ਵੀਹ ਦਿਨ ਬਾਅਦ ਪਾਣੀ ਦੇਈਦਾ ਹੁੰਦਾ ਆ, ਪਾਣੀ ਇਦਾਂ ਨਹੀਂ ਦੇਈਦਾ ਹੈਗਾ। ਤੇ ਪਹਿਲਾਂ ਅਮਰੂਦ ਖਾ ਕੇ ਪੇਟ ਪੂਜਾ ਕਰ ਲਈਏ। ਪਹਿਲੇ ਪੇਟ ਪੂਜਾ ਫਿਰ ਕਾਮ ਦੂਜਾ।
ਸਬਜ਼ੀ ਦੇਖਦੇ ਹਾਂ ਕਿਹੜੀ ਉੱਗੀ, ਕਿਹੜੀ ਨਹੀਂ ਹੈਗੀ। ਲਸਣ ਤਾਂ ਬਹੁਤ ਵਧੀਆ ਉੱਗਿਆ ਹੋਇਆ। ਕਣ ਵੀ ਸੋਹਣਾ ਉੱਗਿਆ, ਥੋੜੀ ਪਾਲਕ ਘੱਟ ਉੱਗੀ ਆ, ਇਹ ਦੁਬਾਰਾ ਬੀਜਣੀ ਪਊਗੀ। ਦੇਖੋ ਜਿਹੜੀ ਰੋਹੀ ਪੈਲੀ ਹੁੰਦੀ ਨਾ ਸਾਡੇ ਖਾਣ ਕੇ, ਤੇ ਲਸਣ ਸੋਹਣਾ ਹੋ ਗਿਆ, ਵਧੀਆ ਹੋ ਗਿਆ ਹਨਾ। ਜਿੱਦਾਂ ਕਹਿੰਦੇ ਹੁੰਦੇ ਨਾ, ਜਿਸ ਦੇਸ਼ ਦਾ ਖਾਈਏ ਉਸ ਦਾ ਬੁਰਾ ਨਹੀਂ ਮੰਗੀਦਾ ਹਨਾ। ਜੇ ਹੁਣ ਆਪਾਂ ਖਾਂਦੇ ਤਾਂ ਤੁਹਾਨੂੰ ਇਹ ਵਧੀਆ ਲੱਗਣਾ, ਜਿਸ ਘਰ ਦਾ ਖਾਂਦੇ ਆਪਾਂ ਹੁਣ, ਤੇ ਵਧੀਆ ਹੋ ਜਾਂਦਾ ਸਾਰਾ ਕੁਝ। ਮੂਲੀਆਂ ਵੀ ਹੋ ਗਈਆਂ ਸਾਡੀਆਂ।
ਹਾਂਜੀ, ਹੁਣ ਆ ਗਏ ਅਸੀਂ ਘਰ ਅਤੇ ਦੇਖੋ ਜੀ ਘਰ ਦੇ ਕੰਮ ਕਾਰ ਜਿਹੜੇ ਰਹਿੰਦੇ ਸੀ ਉਹ ਕੰਮ ਕਾਰ ਨਿਬੇੜੇ ਆ ਆਣ ਕੇ ਮੈਂ ਹੈ ਨਾ, ਥੋੜ੍ਹੇ ਬਹੁਤ ਕੱਪੜੇ ਸੀ ਉਹ ਧੋਤੇ ਅਤੇ ਹੁਣ ਕੰਮ ਮੇਰਾ ਕੰਪਲੀਟ ਹੋ ਗਿਆ। ਤਾਂ ਹੁਣ ਮੈਂ ਸੇਕਣੀ ਧੁੱਪ, ਅਤੇ ਧੁੱਪ ਸਾਡੇ ਵਿਹੜੇ 'ਚ ਬਹੁਤ ਮਤਲਬ ਛੇਤੀ ਚੱਲ ਜਾਂਦੀ ਆ, ਅਤੇ ਇਸ ਕਰਕੇ ਛੱਤ 'ਤੇ ਬਹਿਣਾ ਪੈਂਦਾ, ਤਾਂ ਛੱਤ 'ਤੇ ਜਾਣਾ ਅਤੇ ਧੁੱਪ ਸੋਹਣੀ ਲੱਗਦੀ ਆ। ਅਤੇ ਮੈਂ ਧੁੱਪੇ ਬਹਿ ਕੇ ਹੁਣ ਮੂੰਗਫਲੀ ਅਤੇ ਗੱਚਕ ਖਾਊਂਗੀ, ਅਤੇ ਗੱਚਕ ਬਹੁਤ ਟੇਸਟੀ ਲੱਗਦੀ ਹੈ ਨਾ, ਅਤੇ ਕਈਆਂ ਨੂੰ ਪਸੰਦ ਹੋਊਗੀ ਗੱਚਕ ਖਾਣੀ ਹੈ ਨਾ, ਅਤੇ ਮੈਨੂੰ ਤਾਂ ਬਹੁਤ ਵਧੀਆ ਲੱਗਦੀ ਆ। ਅਤੇ ਇਸ ਕਰਕੇ ਮੈਂ ਨਾਲ ਧੁੱਪ ਸੇਕੂੰਗੀ ਅਤੇ ਨਾਲੇ ਮੈਂ ਗੱਚਕ ਖਾਊਂਗੀ। ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਆ ਕਰੋ ਸਾਡੇ ਬਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਅਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਓਕੇ ਬਾਏ ਬਾਏ ਜੀ, ਸਤਿ ਸ਼੍ਰੀ ਅਕਾਲ ਜੀ, ਓਕੇ ਜੀ, ਬਾਏ, ਆਲ ਦਾ ਬੈਸਟ।